ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੋਨੀ ਤੇ ਬਾਈ ਰਾਜਵੀਰ ਕੇ ਪਹੁੰਚ ਚੁੱਕੇ ਆ ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਦੇਖੋ ਅੱਜ ਵੀ ਬਾਈ ਕੋਲ ਪਰ ਜਿਹੜੇ ਮਈਆਂ ਤੁਹਾਨੂੰ ਦਿਖਾਣੀਆਂ ਬੜੇ ਰਿਕਾਰਡ ਰਹਿੰਦੇ, ਵੱਡੀਆਂ ਮਈਆਂ। ਜਿਹੜੀ ਛੋਟੀ ਮੈਂ ਕੋਈ ਛੋਟੀ ਹੋਊਗੀ ਉਹ ਤੁਹਾਨੂੰ ਪਹਿਲਾਂ ਕਹਿ ਦਈ ਹੈ ਕਿ ਛੋਟੀ ਹੈ, ਤੇ ਵੱਡੀ ਹੈ ਤਾਂ ਤੁਹਾਨੂੰ ਪਤਾ ਲੱਗੇ ਕਿ ਵੱਡੀ ਹੈ ਕਹਿੰਦੇ ਜੀ। ਤੇ ਕੁਆਲਿਟੀ ਵਾਲੀ ਪੂਰੀਆਂ ਮੱਝਾਂ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਅੱਛਾ ਬਾਈ ਜੀ, ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ।
ਚਲੋ
ਅੱਜ ਆਪਾਂ ਸਾਰੀਆਂ ਫਿਰ ਵੱਡੀਆਂ ਮਹੀਆਂ ਲੈ ਕੇ ਆਂਦੀਆਂ ਤੇ ਇੱਕ ਦੋ ਵਾਰ ਕਿ ਇੱਕ ਹੀ ਆ ਸੰਦੀਪ ਟੌਪ ਕੁਆਲਿਟੀ, ਬਾਕੀ ਜਿੱਦਾਂ ਦਾ ਬਾਜ਼ਾਰ ਆ ਉਦਾਂ ਦਾ ਹੀ ਆ, ਕਿਉਂਕਿ
ਆ ਬਿਲਕੁਲ ਜੀ। ਹੂੰ ਹੂੰ ਆ ਬਸ ਜੀ ਬਸ ਬਸ।
ਬਸ ਬਸ
ਨਹੀਂ ਆ ਤਾਂ ਵੇਖੋ ਰਾਜਵੀਰ ਦੀ ਪਤਾ ਲੱਗੀ ਨੇ ਵੱਡੀਆਂ ਮਈਆਂ ਦਾ।
ਜੇ ਸਮਾਂ ਵੱਡੀਆਂ ਮਹੀਆਂ ਪੂਰੀਆਂ ਟੌਪ।
ਬਸ ਬਸ
ਆਪਾਂ ਵੀ ਵੇਖੋ ਨਿੱਕੀ ਮੈਂ ਤਾਂ ਅਗਲਾ ਇਹ ਸੋਚ ਲਈਦਾ ਵੀ ਜਿੱਥੇ ਸੱਤਰ ਪਝੱਤਰ ਲਾਉਣਾ ਤੇ ਉੱਥੇ ਵੀਹ ਪੱਚੀ ਤੀਹ ਹਜ਼ਾਰ ਹੋਰ ਪਾ ਕੇ ਚੰਗੀ ਲਿਓ, ਕਿਉਂਕਿ ਨਿੱਕੀ ਮੈਂ ਨੇ ਦੁੱਧ ਦੇਣਾ ਅੱਠ ਤੋਂ ਦਸ ਕਿਲੋ, ਵੱਡੀ ਮੈਂ ਨੇ ਉਹੀ ਖਾਣਾ ਤੇ ਉਹੀ ਆ, ਠੀਕ ਹੈ ਜੀ, ਉਹਨੇ ਦੇਣਾ ਪੰਦਰਾਂ ਸੋਲਾਂ ਕਿਲੋ।
ਹਾਂਜੀ ਹਾਂ, ਹਾਂਜੀ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਪੰਦਰਾਂ
ਉਹ ਤਾਂ ਫਿਰ ਗੱਲ ਉਹ ਸਿਆਣੇ ਦੀ ਕਹਾਵਤ ਆ ਵੀ ਜਿੰਨਾ ਕੁ ਗੁੜ ਪਾਉਣਾ ਉਨਾ ਕੁ ਮਿੱਠਾ।
ਹਾਂ ਬਸ ਫਰਕ ਤਾਂ ਪੈਂਦਾ ਹੀ ਹੈ।
ਬਾਕੀ ਇਹ ਆ ਵੀ ਇਹ ਨਹੀਂ ਆ ਕੋਈ ਨਿੱਕੀ ਲੈਣ ਵਾਲਾ ਵੀ ਆ, ਇੱਕ ਗਿਫਟ ਵੀ ਹੈਗਾ ਵਿੱਚ,
ਬਸ ਬਸ
ਹਾਂ ਨਹੀਂ ਚਲੋ ਆਪਾਂ ਆਪਾਂ ਰੱਖਣਾ ਦੋ ਮਿੰਟ ਰੱਖਣਾ
ਇੱਕ ਵਿੱਚ ਗਿਫਟ ਵੀ ਰੱਖਿਆ ਨਿੱਕਾ, ਨਹੀਂ ਰੱਖਣਾ ਰੱਖਣਾ।
ਬਸ ਬਸ ਜੀ।
ਬਾਕੀ ਜਿੱਦਾਂ ਦੀ ਕੁਆਲਿਟੀ ਸੰਦੀਪ ਜੀ ਉਦਾਂ ਦਾ ਮੁੱਲ। ਬਾਕੀ ਵੀਰ ਭਰਾ ਆਪਣੇ ਜਿਹੜੇ ਆ ਉਹ ਸਾਰੇ ਸਮਝਦਾਰ ਆ।
ਬਸ।
ਜਿਹੜੀ ਗੱਭਣ ਮੈਂ ਆਪਾਂ ਹੁਣ ਵੀ ਬੇਨਤੀ ਕਰਦੇ ਆ ਵੀ ਆਪਣੀ ਤਿੱਪ ਕੇ ਪਾਸ ਕਰੋ।
ਬਿਲਕੁਲ ਜੀ, ਬਿਲਕੁਲ ਬਾਈ ਜੀ,
ਕਿਉਂ ਸੰਦੀਪ ਜੀ? ਨਾ ਜ਼ੂਮ ਕਰਕੇ ਅੱਜ ਤੱਕ ਤੁਹਾਨੂੰ ਕਿਹਾ ਬਣਾਉਣ ਨੂੰ ਤੇ ਨਾ ਹੀ ਬਣਾਉਣੀ ਆ, ਜੋ ਕੁਝ ਆ ਸਾਹਮਣੇ।
ਬਣਾਈ ਨਹੀਂ ਬਾਈ ਜੀ, ਆਪਾਂ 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 ਕਹਿ ਦੇ ਹਾਂ। ਬਿਲਕੁਲ
ਇਹ ਨਾ ਕੋਈ ਕਵੇ ਵੀ ਪਤਾ ਨਹੀਂ ਜ਼ੂਮ ਕਰਕੇ ਸੰਦੀਪ ਵੱਡੀਆਂ ਬਣਾਉਣ ਦਾ। ਜਿਹੜੀ ਵੱਡੀ ਉਹ ਵੱਡੀ ਕਵਾਂਗੇ, ਜਿਹੜੀ ਛੋਟੀ ਉਹ ਛੋਟੀ ਕਵਾਂਗੇ।
ਬਣਾਈ ਆਪ ਹੀ ਕਹੀ ਜਾਂਦੇ ਬਾਈ ਜੀ, ਜ਼ੂਮ ਕਰਕੇ ਬਣਾ ਫਿਰ ਤਾਂ ਵੇਖੋ ਇੰਨੀ ਇੰਨੀ ਦੂਰੋਂ ਗਾਂਹ ਤੋਂ ਗਾਹਕ ਤੁਰਿਆ
ਨਹੀਂ ਬਿਲਕੁਲ ਬਿਲਕੁਲ,
ਬਸ ਬਸ
ਬਸ
ਆਂਦਾ ਤੇ ਫਿਰ ਤਾਂ ਖਰਾਬ ਹੀ
ਬਸ।
ਬਸ ਬਸ।
ਹੋਵੇ ਉਹ।
ਵੇਖੋ ਪਤਾ ਕੀ ਆ, ਮੰਨ ਲਓ ਕਿਸੇ ਨੇ ਬਠਿੰਡੇ ਆਉਣਾ, ਕਿਸੇ ਨੇ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ, ਉਹਦਾ ਕੀ ਫਾਇਦਾ?
ਮੋਗੇ ਆਉਣਾ, ਇੱਥੇ ਆ ਕੇ ਮੈਂ ਹੀ ਏਡੀ ਕੁ ਹੋਵੇ ਤੇ ਉਹਦਾ ਕੀ ਫਾਇਦਾ? ਉਹਦਾ ਕੋਈ ਫਾਇਦਾ ਹੀ ਨਹੀਂ।
ਬਿਲਕੁਲ ਜੀ, ਹਾਂ
ਜਦੋਂ ਵੱਡੀ ਮੈਂ ਵੱਡੀ ਆ, ਠੀਕ ਆ, ਅਗਲਾ ਮਤਲਬ ਆ ਕੇ ਅਗਲੇ ਦਾ ਮਨ ਖੁਸ਼ ਹੋ ਜਾਂਦਾ, ਠੀਕ ਨੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਠੀਕ ਹੈ ਸੰਦੀਪ, ਕਰੀ ਫਿਰ।
ਚਲੋ ਅੱਜ ਫਿਰ ਕਿੰਨੀ ਆ ਗੱਬਣ?
ਸੰਦੀਪ ਆ ਦੂਜਣ ਝੋਟੀ ਆ ਵੈ ਗੱਬਣ ਉਧਰ ਦੇ ਵੈ, ਵੱਡੀ ਵੱਡੀ ਕਿੰਨੀ ਵੈ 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 ਲੇਵਾ ਕਦਾ।
ਲਓ ਜੀ, ਲੈ ਵੀ ਮੈਂ ਸ਼ੰਭੂ ਵਿਖਾ ਦੇ ਕਰਾਂ ਦੂਜਾ ਸੂਆ।
ਇਹ ਸੰਦੀਪ ਸਿੰਘ ਮੇਰੇ ਹਿਸਾਬ ਨਾਲ ਸ਼ਾਮਾਂ ਦੇ ਬੋਲੀ ਚਿਮਚਾ ਬਾਜੂ, ਬੋਲੀ ਚਿਮਚਾ ਬਾਜੂ ਸ਼ਾਮਾਂ ਦੀ ਆ।
ਹਾਂਜੀ ਮੈਨੂੰ ਵੀ ਐਂ ਲੱਗਦਾ।
ਜਿਹੜਾ ਵੀ ਵੀਰ ਲਊਗਾ ਸੂਈ ਸਵਾਈ ਮੈਂ ਘੱਲਾਂਗੇ।
ਹਾਂ ਤੇ ਲਓ ਜੀ ਵੱਡੀ ਝੋਟੀ ਦਿਖਾਓ ਤੇ ਪਿੱਠ ਬੜਾ ਵੇਖ ਲਓ ਕਰ।
ਵੱਡੀ ਝੋਟੀ ਧਿਆਨ ਨਾਲ ਕੱਢੀ ਪਰ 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 ਵੈ ਸੰਦੀਪ, ਜਿਹੜੀ ਵੱਡੀ ਵੱਡੀ ਉਹਨੂੰ ਕਹਣਾ ਵੇ ਸੰਦੀਪ, ਲੇਵਾ ਵੇ ਮੈਂ ਨੂੰ।
ਹਾਂ ਹੌਲੀ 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 ਇਹ ਮੈਂ ਦਿੱਤੀ ਹੈ ਨਾ।
ਹੁਣ ਇਹ ਮੈਂ ਦਾ ਦੁੱਧ ਦਾ ਕੀ ਕਹੀਏ, ਭਾਵੇਂ ਵੀਹ ਕਿਲੋ ਕਹਦੇ ਉਹ ਵੀ ਥੋੜਾ ਲੇਵਾ ਵੇਖ ਕੇ ਗੱਭਣ ਆ, ਭਾਵੇਂ ਵੀਹ ਕਿਲੋ ਕਹਦੇ, ਪਤਾ ਨਹੀਂ ਚੌਦਾਂ ਦੇਣਾ, ਪੰਦਰਾਂ ਦੇਣਾ, ਸੋਲਾਂ ਦੇਣਾ।
ਬਿਲਕੁਲ ਬਿਲਕੁਲ ਗੱਭਣ ਹੈ ਜੀ, ਹੁਣ ਇਹਨੇ ਪਤਾ ਹੀ ਕੋਈ ਨਹੀਂ ਕੀ ਕਰਨਾ। ਜਿਹੜੇ ਤੁਹਾਡੇ ਕੋਲ ਮੈਂ ਸੀ ਇੱਕ ਵੱਡੀ, ਉਹ ਵੇਲੋ ਗਾਂ ਗਾਂ ਜੇ ਤੀਜੇ ਥਾਂ ਵੇਖੀ ਜਾ ਕੇ ਤੇ ਉਹਨੇ ਗਾਂ ਪਰ ਅਠਾਰਾਂ ਉੱਨੀ ਕਿਲੋ ਦੁੱਧ ਕੀਤਾ ਮੈਂ ਨਹੀਂ, ਗਾਂ ਦੇ ਖਿਲਰਦੀ ਗਈ ਹੈਗੇ ਨੇ ਭਾਈ ਸੋਨੀ।
ਪਰ ਹਾਂਜੀ ਮੈਂ ਨਾ ਸੰਦੀਪ ਜੀ, ਸੰਦੀਪ ਜੀ ਵੇਖ ਲਓ, ਉਹ ਮਤਲਬ ਵੇਖ ਲਓ ਆਪਣੇ ਤੋਂ ਸੰਦੀਪ ਇੱਕ
ਹਾਂਜੀ ਹਾਂਜੀ। ਵੱਡੀ ਮੈਂ ਸੀ ਜਿਹੜੀ।
ਉਹਨਾਂ ਬੰਦੇ ਨੇ ਘਰੇ ਗਿਆ ਸੀ ਮੈਂ, ਬਹੁਤ ਤਗੜੀ ਮੈਂ ਸੀ।
ਇੱਕ ਅਠਾਰਾਂ ਤੋਂ ਵੇਖ ਕੇ ਤੇ ਵੇਖ ਲਓ ਕਿਧਰ ਨੂੰ ਦੋ ਢਾਈ ਲੱਖ ਤੱਕ ਵੇਖੀ ਉਹ ਮੈਂ।
ਠੀਕ ਠੀਕ।
ਹਾਂ ਵੇਖ ਲਓ, ਇਹ ਪਤਾ ਲੱਗਦਾ ਇਹ
ਆਪਾਂ ਕਹਿੰਦੇ ਆਪਾਂ ਚਲੋ ਇਹ ਨਹੀਂ ਪਤਾ ਲੱਗਦਾ, ਚਲੋ ਬਾਕੀ ਇਹ ਆ ਕਰਮਾਂ ਦਾ ਸੰਦੀਪ ਜੀ, ਅਸੀਂ ਆਪਣੀ ਰੋਟੀ ਲੈ ਕੇ ਉਦੋਂ ਦੇਤੀ, ਬਾਕੀ ਦੂਜੇ ਭਰਾ ਨੇ ਆਪਣੀ ਲੈ ਦਿੱਤੀ, ਠੀਕ ਨਹੀਂ?
ਬਿਲਕੁਲ ਬਸ ਬਸ ਇਹ ਕਰਮ ਵਾਲੀ ਗੱਲ ਆ।
ਤੇ ਬਾਕੀ ਜਦੋਂ ਘਾਟੇ ਪੈਂਦੇ ਆ, ਇਦਾਂ ਹੀ ਪੈਂਦੇ ਆ, ਇਹ ਇਹ ਵੀ ਆਪਣੇ ਨਾਲ ਹੀ ਆ ਸੰਦੀਪ।
ਫਿਰ ਵੀ ਚੋਰਾ ਪੰਦਰਾਂ ਕਿਲੋ ਕਰੂ ਮੈਂ।
ਹਾਂਜੀ, ਸੋ ਖੁੱਲਾ ਜੀ ਪੰਦਰਾਂ ਕਿਲੋ ਤਰ੍ਹਾਂ ਉਹਨਾਂ ਦੇ ਘਰ ਵਾਲਿਆਂ ਨੇ ਕਹਿਣ ਮੁਤਾਬਕ ਆ
ਨਹੀਂ ਜੋ
ਹਾਂਜੀ।
ਵੀ ਪੰਦਰਾਂ ਕਿਲੋ ਪਹਿਲਾਂ ਨੇ ਚਵਾਇਆ ਵਾ।
ਪਰ ਜਿੱਡੀ ਵੱਡੀ ਸੰਦੀਪ ਐਰਕੀ ਮੈਂ ਸੋਲਾਂ ਸਤਾਰਾਂ ਰੁੱਤ ਵੇ ਕਿੰਨੀ ਚੰਗੀ ਵੇ, ਲੇਵਾ ਵੇਖ ਮੈਂ ਨੂੰ ਵੇਖ ਵੇਖ ਹਾਲੇ ਤੇ ਉਹਨਾਂ ਹੀ ਗਾੜੀ ਸੰਦੀਪ, ਇਹ ਨਹੀਂ ਆ ਉਧਰ ਉਹਨਾਂ ਹੀ ਗਾੜੀ ਲੇਵਾ ਲਈ ਫਿਰਦੀ ਆ।
ਹਾਂ, ਬਸ ਬਸ, ਲੈ ਲਿਆ ਲਿਆ ਔਰ ਹਾਂ, ਉਹਨਾਂ ਉਹਨਾਂ ਹੀ ਗਾ, ਉਹਨਾਂ ਹੀ ਗਾ, ਬਿਲਕੁਲ।
ਥਣ ਵੀ ਐ ਵਿਰਲਾਂ ਦੇ ਸੰਦੀਪ। ਇਹਦਾ ਮੁੱਲ ਬਿਲਕੁਲ ਜਾਇਜ਼ ਕਰਨਾ ਵਾ, ਕੋਈ ਇੱਕ ਪੈਂਤੀ ਨਹੀਂ ਕਰਨਾ, ਬਿਲਕੁਲ ਛੋਟਾ ਜਿਹਾ ਮੁੱਲ ਕਰਨਾ ਵਾ। ਇੱਕ ਸਤਾਈ ਦੇ ਇੱਕ ਪੰਜੀ ਦੀ ਮੈਂ ਦੇ ਦੇਣੀ, ਹਾਂ ਨਾ
ਇੱਕ ਬਾਈ ਦੀ ਦੇ ਦਈਏ।
ਇੱਕ ਬਾਈ ਦੀ।
ਇੱਕ ਬਾਈ ਦੀ ਦੇ ਦਈਏ, ਇੱਕ ਇੱਕੀ ਦੀ ਮੈਂ ਦੇ ਦੇਣੀ, ਵਿੱਚੋਂ ਸੌ ਰੁਪਿਆ ਛੋਟ ਹੋਣੀ ਸ਼ਗਨ ਵਾਲੀ। ਇੱਕ ਇੱਕੀ ਦੀ ਮੈਂ ਦੇਣੀ, ਵੇਖ ਲੈ ਕਿੱਡੀ ਵੱਡੀ ਮੈਂ।
ਚਲੋ, ਇੱਕ ਇੱਕ ਹੀ ਮੱਝ ਤੇ ਸੌ ਨਹੀਂ ਹੋਣੀ, ਉਹ ਸੌ ਰੁਪਈਆ।
ਬਸ ਸੌ ਸੌ ਰੁਪਏ ਕਰਨੀ, ਦੋ ਸੌ ਨਹੀਂ ਕਰਨੀ ਸੰਦੀਪ, ਆ ਸੌ ਹੀ ਕਰਨੀ, ਕਿਉਂਕਿ ਇਹ ਜਿੰਨੇ ਦੀਆਂ ਦੇ ਹੀ ਦੇਣੀਆਂ, ਕੋਈ ਸਿਰ ਖਪਾਈ ਨਾ ਵੀਰ ਮੇਰਾ ਕਰੇ, ਕਿਉਂਕਿ ਕੁਆਲਿਟੀ ਦਾ ਮੁੱਲ ਆ ਸੰਦੀਪ।
ਬਸ ਠੀਕ, ਸੌ ਹੀ ਕਰਨੀ ਹੈ। ਹਾਂਜੀ, ਬਸ ਠੀਕ ਆ। ਹਾਂ, ਕੁਆਲਿਟੀ ਅਮਰ।
ਆ ਮੈਂ ਵੇਖ, ਇਹ ਵੀ ਮੈਂ ਨੇ ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ ਵਾ ਤੇ ਬਿੰਦੀਆਂ ਵਾਲਾ ਚੱਡਾ ਭਾਵੇਂ
ਹਾਂ, ਇਹ ਵੀ ਗੱਭਣ।
ਇਹ ਵੀ ਗੱਭ
ਕੋਈ ਪੈਰ ਰੱਖ ਕੇ ਚੜ ਜੀ, ਉਸ ਹਿਸਾਬ ਨਾਲ ਚੱਡਾ ਬਣਾਉਣਾ ਮੈਂ ਨੇ। ਵੇਖ ਲੈ ਥਣ ਬਣਾ, ਪਰ ਇੱਕ ਕਮੀ ਹੈਗੀ ਮੈਂ ਚ, ਮੈਂ ਤਾਂ ਡੇਢ ਲੱਖ ਦੀ ਮਾੜਾ ਜਿਹਾ ਖੁੱਡਾ ਢਲਿਆ ਕਿਤੇ ਨਿੱਕੀ ਹੁੰਦੀ ਜਦੋਂ ਕਿਤੇ ਮੈਂ
ਵਾਹ ਜੀ। ਹਾਂ ਹਾਂ
ਨਿੱਕੀ ਹੁੰਦੀ ਦਾ ਆਵੇ ਨੁੱਕਰ ਬੈਠੀ ਮਾੜੀ
ਸੂਈ।
ਹਾਂ, ਖੁੱਡੇ ਢਾਲਿਆ,
ਜਿਹੜੀ ਗੱਲ ਪਹਿਲਾਂ ਦੱਸ ਦੇਣੀ ਵੀ ਕੋਈ ਵੀਰ ਭਰਾ ਇਹ ਨਾ ਕਵੇ।
ਹਾਂ, ਕੋਈ ਨਹੀਂ ਆਣ ਕੇ ਵੀਰ ਕਵੇ ਆ ਨਹੀਂ ਵਿਖਾਇਆ।
ਬਿਲਕੁਲ ਖੁੱਡਾ ਖੁੱਡਾ ਢਾਲਿਆ ਵਾ।
ਹਾਂ ਬਸ ਬਸ, ਤੇ ਮਾੜਾ ਜਿਹਾ ਇੱਕ ਮਿੰਟ, ਧਿਆਨ ਨਾਲ ਧਿਆਨ ਨਾਲ ਤੈਂ ਸੰਦੀਪ, ਮੈਂ ਵੇਲਾ ਕਿ ਨਹੀਂ ਥਣ ਭਾਂਡਾ ਵੇਖ ਮੈਂ ਨੂੰ, ਹਲੇ ਮੈਂ ਦਸ ਦਿਨ ਨਹੀਂ ਸੁਣਦੀ ਮੈਂ।
ਤੇ ਮੈਂ ਵੇਖ ਲਓ ਹੁਣ ਤੁਸੀਂ ਆਪ ਵੇਖ ਲਓ। ਹੌਲੀ ਹੌਲੀ ਹੌਲੀ। ਇਹ ਮੈਂ ਪਰ ਅੱਜ ਮੈਂ ਬੰਨਾ ਪੂਰਾ ਜੇ।
ਤੇ ਸੰਦੀਪ ਮੇਰੇ ਹਿਸਾਬ ਨਾਲ ਇਹ ਉਸ ਤਰ੍ਹਾਂ ਦੀ ਮੈਂ ਆ ਜਿੱਦਾਂ ਦੀ ਆਪਾਂ ਉਹ ਜਿਹੜੀ ਹੁਣੇ ਗੱਲ ਕੀਤੀ ਨਾ ਸ਼ੁਰੂ ਤੋਂ, ਉਸ ਹਿਸਾਬ ਨਾਲ ਬੰਦੇ ਨੇ ਇਹ ਗੱਲ ਕਹੀ ਵੀ ਪੰਦਰਾਂ ਕਿਲੋ ਚੋਇਆ, ਆਪਾਂ ਨੂੰ ਨਹੀਂ ਪਤਾ ਪੰਜ ਚੋਇਆ ਕਿ ਪੰਦਰਾਂ ਚੋਇਆ, ਪਰ ਜੇ ਹਿਸਾਬ ਨਾਲ ਮੈਂ ਦਾ ਲੇਵਾ ਵਾ, ਇਹ ਵੀ ਮੈਂ ਸੰਦੀਪ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਨਾਲ ਦਿੱਤਾ ਕੀ ਦਿੱਤਾ, ਬਾਕੀ ਆਪਣੀ ਸਮਝ ਲਵੇ।
ਹਾਂ, ਅਜੇ ਮੈਂ ਪਰ ਇਹ ਕਹਿੰਦੇ ਕੀ ਕਰਨਾ ਜੀ। ਹਾਂ, ਬਿਲਕੁਲ ਜੀ। ਨਾ ਨਾ, ਕੋਈ ਗੱਲ ਨਹੀਂ।
ਆਪਾਂ ਨੇ ਥਣ ਵਗਦੇ ਦੀ ਗਰੰਟੀ ਦੇਣੀ ਆ, ਬਾਕੀ ਇੱਕ ਤੋਂ ਵੱਧ ਕੇ ਇੱਕ ਵਿਦਵਾਨ ਆ।
ਬਿਲਕੁਲ ਜੀ। ਬਸ ਬਸ ਜੀ ਬਸ।
ਸੰਦੀਪ ਜੇ ਮੈਂ ਦਾ ਖੁੱਡਾ ਨਾ ਢਲਿਆ ਹੁੰਦਾ, ਮੁੱਲ ਹੀ ਡੇਢ ਲੱਖ, ਸਿੱਧੀ ਗੱਲ ਵੀ ਮੁੱਲ ਡੇਢ ਹੀ, ਪਰ ਹੁਣ ਸਿੱਧਾ ਹੀ ਖੁੱਡੇ ਦਾ ਵਟਾ ਪੰਜਾਹ ਹਜ਼ਾਰ ਪੂਰੇ ਲੱਖ ਦੀ ਮੈਂ ਦੇ ਦਈਏ ਕਿ ਜ਼ਿਆਦਾ ਵਾ?
ਹਾਂ ਹਾਂ ਹਾਂ, ਲੱਖ ਦੇ ਕਰ ਦੋ ਰਾਜ।
ਨੱਬੇ ਦੀ ਦੇ ਦਈਏ,
ਨੱਬੇ ਹਜ਼ਾਰ ਦੀ ਹਾਂ ਨਾ ਦੇਣੀ
ਨੱਬੇ ਹਜ਼ਾਰ ਦੀ। ਚਲੋ,
ਦੋ ਹਜ਼ਾਰ ਹੋਰ ਛੋਟ ਕਰ ਦਾਂਗੇ,
ਸੰਦੀਪ, ਵਿੱਚ ਅਠਾਸੀ ਦੀ ਦੇਣੀ ਹੂੰ।
ਅਠਾਸੀ ਹਜ਼ਾਰ ਦੀ।
ਇਹ ਨਹੀਂ ਮੈਂ ਸੰਦੀਪ ਵੇਖ ਲਾ, ਬਾਕੀ
ਅਠਾਸੀ ਹਜ਼ਾਰ ਦੀ।
ਬਸ ਠੀਕ ਆ।
ਕਿੱਡੀ ਵੱਡੀ ਮੈਂ ਆ ਤੇ ਲੇਵਾ ਵੇ, ਹਾਲੇ ਮੈਂ ਇਹਨੂੰ ਸੂਣ ਦਾ ਪਤਾ ਨਹੀਂ, ਵੇ ਫੁੱਟਬਾਲ ਵਰਗੂ ਲੇਵਾ ਵੇਖ ਵੀਰ ਵੇ, ਇਹ ਨਹੀਂ ਵੀ ਕੋਈ ਭਲਾ ਵੇ ਕਿੱਡੀ ਮੈਂ ਆ।
ਨਹੀਂ, ਵੱਡੀ ਆ। ਹਾਂ, ਨਹੀਂ ਠੀਕ ਆ। ਚੱਲ ਠੀਕ।
ਆਹ ਝੋਟੀ ਸੰਦੀਪ ਤੀਜੇ ਸੂਏ ਮੈਂ ਸੂਣਾ, ਦੋ ਸੂਏ ਮੈਂ ਨੇ ਲਿਆ, ਇਹ ਮੈਂ ਨੇ ਅਠਾਰਾਂ ਕਿਲੋ ਦੁੱਧ ਤਲਾਇਆ ਵਾ, ਆਪਣੇ ਬੰਦਿਆਂ ਕੋ ਗਈ ਆ।
ਆਹਾ, ਗੱਬਣ। ਅੱਛਾ,
ਹੱਲੇ ਮੈਂ ਦੱਸ ਦੇ ਨਹੀਂ ਸੁਣਦੀ ਕਿਤੇ, ਮੈਂ ਨੂੰ ਪਤਾ ਨਹੀਂ ਵੀ ਸੂਪੇ ਜਿਹੜੇ ਮੈਂ ਬੰਦੇ ਨੇ ਸਾਂਭ ਲਈ, ਮੈਂ ਪਤਾ ਨਹੀਂ ਕਿੰਨੇ ਰੁਪਈਆਂ ਨੂੰ ਵਿਕ ਜਾਣੀ ਏ।
ਵੱਡੀ ਮੈਂ। ਹਾਂ,
ਅੱਜ ਵੱਡੀਆਂ ਹੀ ਲਿਆਂਦੀਆਂ, ਚੰਗੀਆਂ ਹੀ ਪਾਉਣੀਆਂ, ਚੰਗੀਆਂ ਹੀ ਪਾਉਣੀਆਂ, ਅਠਾਰਾਂ ਵੀਹ ਕਿਲੋ ਵਾਲੀਆਂ ਹੀ ਪਾਉਣੀਆਂ।
ਵੱਡੀਆਂ ਹੀ। ਲੋ ਜੀ, ਅੱਜ ਸਾਰੀਆਂ ਵੱਡੀਆਂ ਹੀ ਆ ਤੇ ਹੈ ਵੀ ਅਠਾਰਾਂ ਵੀਹ ਕਿਲੋ ਵਾਲੀਆਂ। ਬਸ ਬਸ ਬਸ, ਠੀਕ।
ਯਾਰ ਜਿੰਨੇ ਦੋ ਰੱਖਣੀਆਂ ਸੰਦੀਪ ਇੱਕ ਹੀ ਰੱਖ ਲੈ, ਤੇ ਫਰਕ ਉੱਥੇ ਜਾ ਕੇ ਤੀਹ ਚਾਲੀ ਮੈਂ ਨਾ ਸੰਦੀਪ ਜੀ ਵੱਡੀ ਮੈਂ ਵੇ, ਸੋਨੀ ਦੀ ਹਾਈਟ ਕਿੱਡੀ ਆ, ਸੋਨੀ ਦੀ ਹਾਈਟ ਆ।
ਬਿਲਕੁਲ ਬਿਲਕੁਲ ਜੀ। ਨਹੀਂ, ਮੈਂ ਇਹ ਵੀ ਨਹੀਂ ਪੂਰਾ ਬੰਨਾ ਮੱਝ ਨੇ, ਬਹੁਤ ਵੱਡੀ ਮੈਂ ਆ। ਹਾਂ,
ਹੁਣ ਸੋਨੀ ਦੀ ਹਾਈਟ ਕੋਈ ਚਾਰ ਲਾ ਲੇ, ਭਾਵੇਂ ਸਾਢੇ ਪੰਜ ਲਾ ਲੇ ਤੇ ਭਾਵੇਂ ਚਾਰ ਤਿੰਨ ਲਾ
ਚਾਰ ਦਿਨ
ਬਸ ਬਸ
ਲੇ, ਇਹ ਵੇਖ ਲੋ ਵੇਲਾ ਇਹਦੇ ਜਿੱਡੀ ਆ ਮੈਂ ਪੂਰੀ
ਚਾਰ ਦਿਨ ਤਾਂ ਹੀ ਹੋ ਗਏ, ਇਹਦੀ ਤੇ ਗੱਲ ਕੀ।
ਨਹੀਂ ਚਾਰ ਨਹੀਂ ਸਾਢੇ ਪੰਜ ਫੁੱਟ ਆ। ਜੇ ਆਪਾਂ ਕਹੀਏ ਅਗਲੇ ਕਹਿਣਾ ਏਡੀ ਵੱਡੀ ਮੈਂ ਨਹੀਂ ਹੋ ਸਕਦੀ।
ਹਾਂ, ਪਹਿਲੇ ਕਹਿੰਦੇ ਆ ਜਾਣ ਕੇ ਛੋਟੇ ਨੂੰ ਛੋਟੇ ਬੰਦੇ ਨੂੰ ਫੜਾ ਦਿੰਦੇ ਵੱਡੇ।
ਇਹ ਹੁਣ ਸੋਨੀ ਦੀ ਹਾਈਟ ਤੋਂ ਅੰਦਾਜ਼ਾ ਲਾ ਲੇ ਕੋਈ। ਆ ਬਈ ਵੇਖ ਲਓ, ਹੁਣ ਸੋਹਣੀ ਫੜਦੇ ਨੇ, ਸੋਹਣੀ ਖੋਲ ਕੇ ਵਿਖਾਊਗਾ,
ਬਸ ਬਸ ਬਸ।
ਹਾਂ,
ਠੀਕ ਨੀ ਸੰਦੀਪ ਜੀ? ਇਹਦਾ ਵੀ ਮੁੱਲ ਬਿਲਕੁਲ ਜਾਇਜ਼ ਰੱਖਣਾ ਵਾ। ਜੇ ਤਿਆਰ ਹੋਵੇ ਮੈਂ ਭਾਵੇਂ ਵੀ ਡੇਢ ਦੀ ਵੇਚ ਦੇ, ਇਹ ਮੈਂ ਆਪਾਂ ਚਵਾ ਕੇ ਵੀ ਦੇ ਦਾਂਗੇ, ਮੈਂ ਦੀ ਗਰੰਟੀ ਆ।
ਹਾਂਜੀ, ਠੀਕ ਆ।
ਕੋਈ ਆਪਾਂ ਨੂੰ ਪੱਕਾ ਬਿਆਨਾ ਪਾ ਦੂਗਾ ਨਾ, ਮੈਂ ਸੂਈ ਸੋਈ ਵੀ ਘੱਲ ਦਾਂਗੇ, ਪਰ ਹਾਂ ਖਰਚਾ ਪਊਗਾ ਨੇ ਦਿੰਦਾ ਜੋ ਆਊਗਾ ਜੀ।
ਬਿਲਕੁਲ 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 ਬਿਲਕੁਲ।
ਬਾਕੀ ਸੰਦੀਪ ਇਹ ਨਹੀਂ, ਠੀਕ ਆ, ਬਾਕੀ ਵਾਹਿਗੁਰੂ ਕਿਰਪਾ ਕਰੇ। ਜਿੱਡੀ ਮੈਂ ਆ, ਮੁੱਲ ਤੇ ਭਾਵੇਂ ਇਹਦਾ ਵੀ ਡੇਢ ਕਰ ਲਾ, ਪਰ ਨਹੀਂ, ਅੱਜ ਕੱਚੀ ਆ, ਮੈਂ ਡੇਢ ਡੂਢ ਨਹੀਂ, ਸਾਰੇ ਫਾਇ ਵੱਢ ਕੇ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ
ਵੇਖ ਲਾ ਮੈਂ ਬਿੰਦਕਾਂ ਵਾਲਾ ਕਿੱਡਾ, ਇੱਕ ਦਸ ਦੀ ਦੇ ਦੇਣੀ ਆ,
ਇੱਕ ਦਸ ਦੀ ਦੇ ਦੇਣੀ ਆ।
ਦੇ ਲੋ ਇੱਕ ਬਸ ਠੀਕ ਆ, ਚੱਲਣ ਦੋ ਇੱਕ ਅੱਠ ਦੀ।
ਦੋ ਹਜ਼ਾਰ ਛੋੜ, ਇੱਕ ਅੱਠ ਦੀ ਮੈਂ ਦੇ ਦੇਣੀ ਅੱਜ। ਠੀਕ ਆ, ਵੇਖ ਲਾ ਕਿੱਡੀ ਵੱਡੀ ਮੈਂ ਸੰਦੀਪ, ਆ ਮੈਂ ਵੇਖ ਕਿੱਡੀ ਵੱਡੀ, ਇਹ ਵੀ
ਚਲੋ ਤੇ ਆਹ ਇਹ ਵੀ ਕੱਪੜਾ।
ਇਹ ਵੀ ਆਪਣੇ ਸੱਜਣਾ ਕੋ ਲੈ
ਗੱਬਣ ਸੱਜਣ,
ਲਓ ਜੀ,
ਜੋੜਾ ਲਿਆ ਵਾ ਇੱਕੇ ਕਰੋ
ਇਹ ਵੀ ਤੀਜੇ ਸੂਏ, ਦੋ ਮਈਆਂ, ਦੋ ਮਈਆਂ ਦੂਜਣਾ, ਦੋ ਮਈਆਂ ਤੀਜਣਾ।
ਅੱਜ ਇਹ ਸੋਚਿਆ ਵੀ ਇਹ ਵੱਡੀਆਂ ਮਈਆਂ ਫੁੱਲ। ਹਾਂ ਤੀਜਣਾ ਤੇ ਮੈਂ ਹੁਣ ਵੀ ਵੇਖੋ, ਇਹ ਲੰਮੀ ਮੈਂ ਵੇਖੋ ਵੱਡੀਆਂ ਨਾਲ ਵੱਡੀਆਂ ਮਈਆਂ ਹੈ ਨਾ।
ਗਲਤ ਗੱਲ ਨਹੀਂ ਕਰਨੀ ਵੀ ਐਵੇਂ ਇਹਨਾਂ ਨੂੰ ਦੂਜਣ ਕਹੀਏ। ਵੇਖ ਕਿੱਡੀ ਵੱਡੀ ਦਾ ਲੰਮੀ ਜੋੜੀ, ਵੇਖ ਕਿੰਨੀ ਮੈਂ ਦੇਣ, ਇਹ ਵੀ ਪੰਜ ਸੱਤ ਲੈ ਜੂਗੀ ਸੰਦੀਪ। ਇਹ ਵੀ ਮੈਂ ਬਹੁਤ ਚੰਗੀ ਜਿਆਦੀ ਆ, ਇਹ ਵੀ ਮੈਂ ਕਿੰਨਾ ਝੋਲੀ ਝਾਲੀ ਕਿੰਨੀ ਖੁੱਲੀ ਆ।
ਇਹਦਾ ਰਾਜਵੀਰ ਜੀ ਅਜੇ ਦੱਸਣ ਗਿਆ ਜੀ।
ਅੱਜ ਤੇ ਦੱਸਣਗੀਆਂ ਵੀਰਾਂ ਦੇ ਕੁਆਲਿਟੀ ਵਾਲਾ ਪਾਓ, ਅੱਜ ਕੁਆਲਿਟੀ ਵਾਲਾ ਪਾਇਆ, ਬੰਦ ਕਰ ਦੋ, ਅੱਜ ਕੁਆਲਿਟੀ ਵਾਲਾ ਪਾਇਆ।
ਬਾਜੀ ਬੰਦ ਕਰ ਦੋ ਬਾਈ। ਹਾਂਜੀ ਠੀਕ ਹੈ।
ਹੁਣ ਸੰਦੀਪ ਇਹ ਤੋਂ ਪਰੇ ਤਾਂ ਰੱਬ ਦਾ ਨਾਂ ਹੀ ਆ, ਠੀਕ ਨਹੀਂ?
ਨਾ ਇਦੂ ਹੁਣ ਇਦੂ ਵੱਡੀ।
ਹੁਣ ਗਾਹਕ ਨੂੰ ਤੇ ਆਪਾਂ ਵੇਖੋ ਵੇਖੋ ਆਂਦੇ ਆ, ਗਾਹਕ ਦੀ ਆਪਣੀ ਪਸੰਦ ਆ, ਠੀਕ ਨਹੀਂ?
ਬਿਲਕੁਲ ਜੀ, ਬਿਲਕੁਲ ਬਾਈ।
ਵੱਡੀ ਕੱਟੀ ਆ, ਐਵੇਂ ਮਤਲਬ ਨਿੱਕੀਆਂ ਨਿੱਕੀ ਕਹਿਣਾ ਵਾ, ਵੱਡੀਆਂ ਨੂੰ ਵੱਡੀ ਕਹਿਣਾ।
ਹਾਂਜੀ ਨਾ ਨਾ ਬਸ ਜੀ ਬਸ ਬਸ।
ਸੰਦੀਪ ਇਹਨਾਂ ਦਾ ਮੁੱਲ ਵੀ ਉੱਚੇ ਆ।
ਹਾਂ
ਸੰਦੀਪ ਮੁੱਲ ਤੇ ਭਾਵੇਂ ਇਹਦਾ ਵੀ ਇੱਕ ਦਸ ਕਰਾ ਲਾ, ਪਰ ਅੱਜ ਸਾਰਾ ਇੱਕ ਉਹ ਕੱਢ ਕੇ ਇਹ ਪੂਰੇ ਲੱਖ ਦੀ ਝੋਟੀ ਦੇ ਦੇਣੀ,
ਇਹ ਪਚਾਨਵੇਂ ਦੀ ਦੇ ਦੇਣੀ ਆ,
ਹੁਣ ਵੇਖ ਲਓ ਕਿੱਡੇ ਕਿੱਡੇ
ਪਚਾਨਵੇਂ ਦੀ ਦੇ ਦੇਣੀ। ਵੇਖ ਲਾ ਕਿੱਡੀ ਵੱਡੀ
ਪਚਾਨਵੇਂ
ਮਈਆਂ
ਮੈਂ,
ਹਜ਼ਾਰ ਦੀ,
ਤੇ ਰੇਟ ਵੇਲੇ ਛੋਟੇ ਛੋਟੇ ਆ।
ਵੇਖ ਛੋਟੇ ਛੋਟੇ ਵੱਡੀਆਂ ਮਈਆਂ ਸੰਦੀਪ।
ਬਿਲਕੁਲ ਵੱਡੀਆਂ ਮਈਆਂ ਫੁੱਲ ਹਾਈਟ ਦੀਆਂ।
ਚਲੋ ਮਹਾਰਾਜ ਕਰੇ ਸਾਰਿਆਂ ਨੂੰ ਦੁੱਧ ਪੀਣਾ ਹਨਾ ਕਰੇ।
ਹਾਂਜੀ
ਆਹ ਵੇ ਝੋਟੀ ਪਹਿਲਣ, ਠੀਕ ਹਾਂ, ਦੰਦਾਂ ਜਿਹਾ ਝੋਟੀ, ਦੁੱਧ ਹੋਊਗਾ ਕੋਈ ਨੌ ਕਿਲੋ,
ਅੱਛਾ ਪਹਿਲਾ ਸੂਆ। ਹਾਂ
ਅੱਠ ਕਿਲੋ ਦੀ ਪੱਕਾ ਗਰੰਟਡ।
ਅੱਠ ਦੀ ਗਰੰਟੀ, ਠੀਕ ਆ।
ਅੱਠ ਕਿਲੋ ਗਰੰਟੀ।
ਹਾਂਜੀ, ਤੇ ਵੱਡੀ ਵੱਡੀ ਪੂਰੀ ਆ ਸੰਦੀਪ, ਪੂਰੀ ਕੱਟੀ ਵੱਡੀ, ਇਹ ਨਹੀਂ ਵੀ ਨਿੱਕੀ ਕੱਟੀ ਆ।
ਹਾਂਜੀ
ਪਰ ਅੱਜ ਇਹ ਵੀ ਆਪਾਂ ਨਾ ਠੰਡ ਦਾ ਮੌਸਮ ਆ ਗਿਆ, ਕੋਈ ਵੀਰ ਮੇਰਾ ਸਾਂਭੇ ਤੇ ਚੋਵੇ, ਚਟਾਲੇ
ਹਾਂ
ਨਾੜੂ ਨਾਲ ਦੇ ਬੱਚੇ ਦਾ।
ਪਾਵੇ ਨਾਲੂ ਨਾਲ ਬੱਚੇ ਦੇ, ਬਸ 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 ਬਸ।
ਜਾ ਕੇ ਅਰੇ ਜਾ ਬਣਾ ਸਿਲਤੀ ਖਾਵੇ।
ਸੰਦੀਪ ਦੁੱਧ ਦਸ ਕਿਲੋ ਨੇ ਕਰ ਦੇਣਾ ਜੋ ਚਟਾਲੇ ਚੁੱਲੇ ਪਏ ਨਾ ਹੁਣ, ਨਾਲੇ ਪੱਠਾ ਪੁੱਠਾ ਹੋ ਗਿਆ ਸਾਰਿਆਂ ਦਾ।
ਹਾਂ ਪੈ ਜਾਣਾ। ਹਾਂਜੀ ਫਿਰ
ਸੰਦੀਪ ਮੁੱਲ ਇਹਦਾ ਵੀ ਛੋੜਾ ਜਿਹਾ ਸੱਤਰ, ਤਿੰਨ ਘੱਟ ਸੱਠ ਦੀ, ਅੱਜ ਨਹੀਂ ਇਹਨੇ ਜਾ ਕੇ ਪੈਂਹਠ ਦੀ,
ਪੈਂਹਠ ਦੀ
ਇਹ ਇਕਾਹਠ ਦੀ ਦੇ ਦਈਏ, ਸੱਠ ਦੀ ਦੇ ਦੇਣੀ ਆ,
ਇਕਾਹਠ ਦੀ ਦੇ ਦਈਏ, ਸੱਠ ਦੀ ਦੇ ਦੇਣੀ ਅੱਜ।
ਚੱਲ ਜਾਣ ਦੋ।
ਅੱਜ ਵੇਚਣ ਵਾਲੇ
ਸੱਠ ਦੀ ਦੇ ਦੇਣੀ ਆ।
ਵਾਹ ਜੀ ਵਾਹ, ਬਸ ਵੇਚਣ ਵਾਲੇ ਅੜਨ ਅੜੇ ਨਹੀਂ ਜਾਣਾ।
ਮੁੱਲ ਕਰਨੇ ਆ, ਅੱਜ ਕੋਈ ਅੜਨ ਵਾਲੇ ਨਹੀਂ ਕਰਨੇ, ਅੱਜ ਵੇਚਣ ਵਾਲੇ ਮੁੱਲ ਆ। ਹਾਂ, ਆਹ ਗਿਫਟ ਹੈ, ਬਾਅਦ ਚੋਂ ਖਾਉਂਦੇ ਆ, ਉਹ ਗਿਫਟ ਹੈ।
ਠੀਕ ਹੈ।
ਆਹ ਨੀਲੀ ਦੀ ਮੈਂ ਦੁੱਧ ਹੁਣ ਇਹਦੇ ਥੱਲੇ ਹੋਊਗਾ ਪੰਦਰਾਂ ਕਿਲੋ, ਚੌਦਾਂ ਦੀ ਗਰੰਟੀ, ਚੌਦਾਂ ਦੀ ਗਰੰਟੀ, ਆਪਣੇ ਘਰੋਂ ਅਸੀਂ ਬਣਾ ਕੇ ਦੇਵਾਂਗੇ, ਸਾਡੇ ਘਰੇ ਭਾਵੇਂ ਕੋਈ ਤਿੰਨ ਟਾਈਮ ਚੋਲੇ।
ਅੱਛਾ ਪੰਦਰਾਂ ਕਿਲੋ। ਲੈ ਵਾਹ ਜੀ ਵਾਹ। ਮੈਂ ਕਹਿੰਦੇ ਹਾਥੀ ਆ ਕੇ।
ਮੈਂ ਨਾ ਸੰਦੀਪ ਇਹ ਤੇ ਬਾਕੀ ਜਿੰਨੇ ਕਿਲੋ ਘੱਟ ਹੋਊਗਾ ਉਹਨਾਂ ਦਸ ਹਜ਼ਾਰ ਘੱਟ ਕਰ ਜੋ ਸੌਦਾ ਹੋਊਗਾ।
ਬਸ ਠੀਕ ਆ, ਠੀਕ ਪੂਰੀ ਜਾਨ।
ਠੀਕ ਨਹੀਂ ਕਹਿਣਾ ਵੀ ਕਹਿ ਤਾਂ ਚੌਦਾਂ ਨਿਕਲੇ ਅੱਠ, ਸਾਡੇ ਘਰ ਦੀ ਗਰੰਟੀ ਹੋਊਗੀ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਪੂਰਾ ਪੂਰਾ ਬਿਲਕੁਲ
ਤੇ ਜਿੱਡੀ ਮੈਂ ਵੇ ਪਿੱਠ ਬੜਾ ਮੈਂ, ਠੀਕ ਨਹੀਂ ਇਹ ਸੰਦੀਪ ਜੀ? ਬਾਕੀ ਆਪੋ ਆਪਣੀ ਕਿਸਮਤ ਆ, ਕਿਸੇ ਨੇ ਕੁਝ ਮਤਲਬ ਲੈ ਲੈਣਾ ਤੇ ਕਿਸੇ ਨੇ ਕੁਝ ਲੈ ਲੈਣਾ ਹਨਾ।
ਸਹੀ ਸਹੀ ਗੱਲ ਹੈ ਜੀ,
ਤੇ ਬਾਕੀ ਮੈਂ ਵੇਲਾ ਕਿੱਦਾਂ ਦੀ ਆ, ਹਾਥੀ ਵਰਗੀ, ਉੱਤੇ ਬੰਦਾ ਲੰਮਾ ਪੈ ਜੇ ਡਿੱਗਦਾ ਨਹੀਂ। ਸਹੀ ਆ।
ਬਿਲਕੁਲ ਜੀ।
ਅੱਜ ਇੱਕ ਤੋਂ ਵੱਧ ਕੇ ਇੱਕ ਹੀ ਪਾਈਆਂ ਆਂਦੇ ਨਾ ਜੀ, ਜਿਆਦੇ ਗੰਦੇ ਗੰਦਾ ਨਹੀਂ ਪਸੰਦ ਆਉਣਾ।
ਹਾਂਜੀ ਹਾਂਜੀ
ਅੱਜ ਸਾਰੇ ਵੀਰ ਮੇਰੇ ਵੀਡੀਓ ਵੇਖਣ ਇੱਕ ਵਾਰੀ।
ਹਾਂ ਹਾਂਜੀ
ਇਹਦਾ ਸੰਦੀਪ ਮੁੱਲ ਹਾਂ ਨਾਲ ਆਈ ਆ। ਹਾਂ, ਇਹ ਸਵਾ ਦੀ
ਹਾਂਜੀ। ਅੱਛਾ
ਇੱਕ ਵੀਹ ਦੀ ਹਾਂ ਨਾ ਹੀ
ਇੱਕ ਵੀਹ
ਇੱਕ ਵੀਹ ਹਾਂ
ਦੇਣੀ ਆ, ਹਾਂ
ਦੀ ਹਾਂ ਨਾ ਹੀ ਹੋਣੀ ਆ।
ਨਾ, ਹਾਂ ਇੱਕ ਵੀਹ ਹਾਂ ਨਾ ਹੀ ਹੋ ਗਈ ਆ, ਬਸ ਠੀਕ ਹੈ।
ਇੱਕ ਵੀਹ ਦੀ ਹਾਂ ਨਾ ਹੀ ਹੋਣੀ ਆ, ਕਿਉਂਕਿ ਅੱਜ ਪਹੁੰਚ ਨਹੀਂ ਜੇ ਵਿੱਚ ਹੈਗੀ ਵੀਰ ਜੀ।
ਹਾਂਜੀ ਹਾਂਜੀ।
ਉਸ ਦਿਨ ਪਹੁੰਚਦਾ ਕਰਕੇ ਆਪਾਂ ਇੱਕ ਪੱਚੀ ਮੁੱਲ ਕੀਤਾ, ਠੀਕ ਹੈ।
ਬਸ ਬਿਲਕੁਲ ਬਿਲਕੁਲ, ਹਾਂਜੀ ਹਾਂ,
ਇਹ ਗੱਲ ਇਹ ਨਹੀਂ ਕਹਿਣੀ, ਇਹ
ਬਸ ਬਸ
ਇੱਕ ਵੀਹ ਦੀ
ਮੈਂ ਤੁਹਾਨੂੰ ਦੱਸ ਦਿੰਦਾ, ਇਹ ਮੈਂ ਦੀ ਹਜ਼ਾਰ ਰੁਪਏ ਸਾਈ ਆਈ, ਪਰ ਬੰਦਿਆਂ ਨੇ ਚਲੋ ਮਰਗ ਹੋ ਗਈ, ਆਪਾਂ ਨੂੰ ਨਹੀਂ ਪਤਾ। ਆਹ ਵੇਖ ਲਓ, ਮੈਂ ਗੂਗਲ ਪੇ ਤੇ ਮੁੜ ਕੇ ਸਾਈ ਵਾਪਸ ਕੀਤੀ, ਆਪਾਂ ਗਲਤ ਕੰਮ ਨਹੀਂ ਕਹਿਣਾ।
ਬਿਲਕੁਲ। ਹਾਂ ਨਹੀਂ ਠੀਕ ਠੀਕ ਹੈ, ਠੀਕ ਹੈ।
ਆਪਾਂ ਉਹਨਾਂ ਨੂੰ ਬੰਦਿਆਂ ਨੂੰ ਸਾਈ ਵਾਪਸ ਕੀਤੀ, ਕਿਉਂਕਿ ਜਦੋਂ ਬੰਦੇ ਨੇ ਕਹਿ ਹੀ ਦਿੱਤਾ ਵੀ ਮੇਰੇ ਆਹ ਕੰਮ ਹੋ ਗਿਆ, ਦੋ ਦਿਨ ਚਲੋ ਹੋ ਸਕਦਾ ਮਜਬੂਰੀ ਪੈ ਗਈ ਹੋਵੇ।
ਹਾਂ ਹੋ ਗਈ, ਬਿਲਕੁਲ ਬਿਲਕੁਲ ਜੀ।
ਮੈਂ ਇਹਦਾ ਫੋਨ ਬਹੁਤ ਆਇਆ, ਐਵੇਂ ਗਲਤ ਕਹਿ ਦਈਏ ਵੀ ਨਹੀਂ ਨਹੀਂ ਐਦਾਂ ਨਹੀਂ ਆ, ਆਪਾਂ ਬੰਦਿਆਂ ਨੂੰ ਰਿਟਰਨ ਵਾਪਸ ਸਾਈ ਵੀ ਪਾਈ। ਇਧਰ ਇਹ ਇਧਰ ਆਹ ਵੇਖ ਲਓ, ਵਾਪਸੀ ਸਾਈ ਵੀ ਆਪਾਂ ਪਾਈ ਆ ਬੰਦਿਆਂ ਨੂੰ, ਤੇ ਨਾਲ ਮੁੜ ਕੇ ਬੈਗ ਵੀ ਪਾਇਆ ਤੇ ਹਿਸਟਰੀ ਕੱਢ ਕੇ ਆਲੋ ਵਿਖਾਣਾ ਮੈਂ ਤੁਹਾਨੂੰ।
ਹਾਂ ਹਜ਼ਾਰ ਰੁਪਏ ਨਹੀਂ ਪਤਾ ਝੂਠ ਥੋੜਾ ਮਾਰਨਾ ਰਾਜਵੀਰ
ਹਾਂਜੀ, ਨਹੀਂ ਨਹੀਂ ਉਹ
ਬਸ ਬਸ ਬਸ।
ਜੀ।
ਜਿਹੜਾ ਵੀਰ ਮਰਜੀ, ਚਲੋ ਹੋ ਸਕਦਾ ਅਗਲੀਆਂ ਸੌ ਮਜਬੂਰੀਆਂ ਸੰਦੀਪ, ਆਪਾਂ ਉਸ ਚੀਜ਼ ਨਾਲ ਮਤਲਬ ਨਹੀਂ ਸਹਿਮਤ, ਕਿਉਂਕਿ ਅਗਲਾ ਕੀ ਪਤਾ ਕਿਸ ਮਜਬੂਰੀ ਪੈ ਗਿਆ ਹੋਵੇ, ਸਹੀ ਹੈ ਨਾ?
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ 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 ਬਿਲਕੁਲ।
ਹਾਂਜੀ ਹਾਂਜੀ।
ਪਰਾਂ ਹੋ ਜਾਓ ਨਿੱਕਿਓ
ਆ ਜਾ।
ਆਹ ਇੱਕ ਵਛੀ ਜੇ ਸੰਦੀਪ,
ਗਾਂ ਖਾਲੀ।
ਲਓ ਜੀ, ਅੱਜ ਹੀ ਸੂਈ ਲੱਗਦੀ ਹੈ।
ਜਿਹਨੇ ਗਾਂ ਲੈਣੀ ਗਾਂ ਵੀ ਹੈਗੀ ਆਹ ਵੇ ਸੂਗੇ ਦੀ ਜੇਰ ਪਾਈ ਆ ਪਈ ਜੇ ਵੀਰ, ਤੇ
ਇਹ ਕੱਲ ਕੱਲ ਸੂਈ ਆ।
ਲਓ ਜੀ, ਆ ਵੱਛਾ ਮਗਰ ਆ ਗਿਆ, ਹੁਣੇ ਸੂਈ ਆ, ਪਰ ਜਿਹੜਾ ਥਣ ਲੱਗਾ ਬਸ ਕਮਾਲ ਵਾਲਾ ਹੀ ਆ।
ਉਹ ਬੱਚਾ ਦਿੱਤਾ ਜੇ ਮਗਰ ਆ ਆ ਬਲ ਬਲ ਉਹਨੇ ਸੂਈ ਆ। ਥਾਣ ਮੁੱਲਾ ਹੋਵੇ ਤੇ ਥੋੜਾ ਜਿਹਾ ਮੁੱਲ ਸੰਦੀਪ ਕਰ ਦੇਣਾ ਇਹਦਾ।
ਬਸ ਠੀਕ ਹੈ।
ਤੇ ਇਹ ਮੇਰੇ ਹਿਸਾਬ ਨਾਲ ਕਿਲੋ ਖਾਣੀ ਚੋਈ ਵੀ ਜੇ।
ਅੱਛਾ
ਹਾਂਜੀ, ਇਹ ਨਾ ਥੋੜਾ ਜਿਹਾ ਬੱਚਾ ਲਾ ਕੇ ਚੈੱਕ ਕੀਤੀ, ਧਾਰ ਧੂਰ ਇੱਕ ਵੇਖ ਲਈਦੀ ਆ, ਤੇ ਅਗਲੇ ਨੇ ਕਿਸੇ ਵੇਲੇ ਮੰਨ ਲਓ ਹੁਣ ਚਵਾਈ ਨਾ ਕੀਤੀ ਹੋਵੇ ਤੇ ਫਿਰ ਔਖਾ ਹੋ ਜਾਂਦਾ ਕੰਮ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਮੁੱਲ ਇੱਥੇ ਹੀ ਕਰ ਦਈਏ,
ਇਹਦਾ ਮੁੱਲ ਇੱਥੇ ਹੀ ਕਰ ਦਈਏ, ਛੋਟੀ ਜੀ ਗਾਵਾਂ ਛੋਟਾ ਜਿਹਾ ਮੁੱਲ ਕਰ ਦਈਏ, ਇਹ ਦੇ ਦਈਏ ਤੀਹ ਦੀ ਯਾਰ, ਘੱਟ
ਸਤਾਈ ਦੀ ਦੇ ਦਈਏ,
ਪੱਚੀ ਦੀ
ਜਾ ਦੇ ਦਾਂਗੇ
ਜਾਂ ਦੇ ਦਾਂਗੇ।
ਜਾਣ ਦੋ।
ਪੱਚੀ ਹਜ਼ਾਰ ਦੀ ਗਾਂ ਜੇ ਤਾਜੀ ਸੂਗੇ ਅੜੀ ਜੇ, ਜੇ ਰੁਪਈਏ ਥਾਣ ਵੇਖ ਲਾ ਸੰਦੀਪ, ਜ਼ਿਆਦਾ ਨਹੀਂ ਬਾਰਾਂ ਤੇਰਾਂ ਕਿਲੋ ਦੁੱਧ ਵੱਛੀ ਨੇ ਕਰੀ ਜਾਣਾ, ਤੇ ਜੇ ਤੇਰਾਂ ਬਾਰਾਂ ਵੀ ਕਰ ਗਈ ਤੇ ਪੱਚੀ ਹਜ਼ਾਰ ਦੇ ਹਿਸਾਬ ਨਾਲ ਲਾ ਲਾ ਵੀ ਦੋ ਹਜ਼ਾਰ ਦੇ ਹਿਸਾਬ ਨਾਲ ਕਿਲੋ ਪੈ ਗਿਆ ਨਜ਼ਾਰੇ ਜੇ।
ਨਹੀਂ ਠੀਕ ਹੈ ਫਿਰ, ਇਹ ਤਾਂ ਪੱਚੀ ਹੈ, ਬਿਲਕੁਲ ਤਾਜੀ ਵੈੜ ਆ। ਰਾਮ ਰਾਮ ਹੀ ਕਰ ਜਾਣਾ। ਮੈਂ ਨਜ਼ਾਰਾ ਹੀ ਆ ਤੇ ਥਾਣੇ ਮਖਾਣੇ ਚ ਮਿੰਦਾ
ਥਾਣ ਵੇਲਾ ਕੀ ਲੱਗਾ ਕੁੜੀ ਉਹ ਮਈਆਂ ਵਾਲਾ ਥਾਣ।
ਥਾਣ ਵੇਖ ਕਿੰਨਾ ਲੱਗਾ ਥਾਣ, ਮਈਆਂ ਵਾਲਾ ਥਾਣ ਆ।
ਸੀਲ ਠੰਡੀ ਬਿਲਕੁਲ।
ਹਾਂ,
ਬਸ ਠੀਕ ਹੈ।
ਇਹ ਵੀ ਪੀਸ ਜ਼ਿਆਦਾ ਚੰਗਾ ਕਰਕੇ ਤੈਨੂੰ ਪਤਾ ਸੰਦੀਪ ਆਪਾਂ ਗਾਂ ਥੋੜੀ ਘੱਟ ਲੈਂਦੇ ਆ,
ਚਲੋ ਹੁਣ ਜਿਹੜਾ ਇੰਪੋਰਟੈਂਟ
ਆ ਕਿਹੜੇ ਹੰਡਾ ਵਾਲਾ ਪੀਸ
ਐਂਡ ਵਾਲਾ ਪੀਸ ਰਹਿ ਗਿਆ ਇੱਕ ਆ।
ਇੰਪੋਰਟੈਂਟ ਵੀ ਦਿਖਾ ਦਈਏ।
ਇਹ ਸੰਦੀਪ ਮੈਂ ਨਾ ਬੱਚਾ ਉਖਾੜਨੇ ਡੇਢ ਕੁ ਮਹੀਨੇ ਸੂਈ ਕੱਟੀ ਆ ਮਗਰ ਨੀਲੀ ਦੀ, ਦੁੱਧ ਹੋਊਗਾ ਕੋਈ ਗਿਆਰਾਂ ਕਿਲੋ, ਦਸ
ਅੱਛਾ ਅੱਛਾ,
ਦਸ ਕਿਲੋ ਐ ਮਿਣ ਕੇ ਦਵਾਂਗੇ।
ਕਿਲੋ ਪੱਕਾ ਲੈ ਲੈ ਮਿਣ ਕੇ।
ਦਸ ਕਿਲੋ।
ਆ ਵੇਖ ਲਾ, ਆਂਦੇ ਨਾ ਛੋ ਛੋਟਾ ਪੈਕਟ ਵੱਡਾ ਧਮਾਕਾ ਇਹਦਾ।
ਲਓ ਜੀ, ਇਹ ਹੁਣ ਛੋਟੇ ਕੱਦ ਦੀ ਆ ਬਿਲਕੁਲ।
ਵੇਖ ਲਾ ਦਸ ਕਿਲੋ ਦੁੱਧ ਸੰਦੀਪ, ਨਹੀਂ ਤਾਂ ਕਿੱਡਾ ਕੁ ਕੱਦ ਇਹਦਾ ਮੈਂ ਇਹਦਾ ਹੈ, ਤੇ ਹੈ ਵੀ ਛੋਟੀ ਜੀ ਆ, ਤੇ ਮੁੱਲ ਵੀ ਛੋਟਾ ਜਿਹਾ ਕਰ ਦੇਣਾ ਵਾ, ਇੱਥੇ ਕਰ ਦਈਏ ਮੁੱਲ ਸੰਦੀਪ ਇਹਦਾ ਪੈਂਹਠ ਕਰ ਦਈਏ ਕਿ ਜ਼ਿਆਦਾ, ਚੱਲ ਡੇਢ ਮਹੀਨੇ ਸੂਈ ਕੱਟ ਕਰ ਲਈਏ ਯਾਰ, ਤਿੰਨ ਕੱਟ ਕਰ ਲਈਏ,
ਹਾਂ ਨਾ ਬਿਲਕੁਲ ਇੱਥੇ ਹੀ ਕਰ ਦੋ ਫਿਰ। ਹਾਂ
ਇਹ ਪਚਵੰਜਾ ਦੀ ਦੇ ਦੇਣੀ ਆ, ਪਚਵੰਜਾ
ਪਚਵੰਜਾ ਦੀ ਦੇ ਦੇਣੀ ਅੱਜ। ਲੈ
ਪਚਵੰਜਾ ਹਜ਼ਾਰ ਦੀ,
ਹਜ਼ਾਰ ਦੀ ਦੇ ਦੇਣੀ ਆ।
ਲੈ ਸੰਦੀਪ,
ਦਸ ਕਿਲੋ ਦੁੱਧ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਝੋਟੀ। ਇਹ ਨਹੀਂ ਇਹ ਕੋਈ ਵੀਰ ਛੋਟੀ ਲੈਣ ਵਾਲਾ ਹੋਵੇ ਤਾਂ ਛੋਟੀਆਂ ਵੀ ਹੈਗੀਆਂ, ਅੱਜ ਛੋਟੀਆਂ ਵੀ ਆ ਵੱਡੀਆਂ ਵੀ ਆ, ਸਾਰੀਆਂ ਮਿਕਸ ਅੱਜ ਸਾਰੇ ਹੀ ਆ।
ਬਿਲਕੁਲ ਬਿਲਕੁਲ, ਬਸ ਠੀਕ ਹੈ। ਚਲੋ ਲੈ ਵੇਲ ਵੇਲ ਸਾਰੇ ਪੀਸ ਹੀ ਅੱਜ ਤੇ ਵੇਲ ਰੇਟ ਵੇਲ ਬਾਈ ਦਾ ਬਿਲਕੁਲ ਜਾਇਜ਼।
ਤੇ ਬਾਬਾ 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 ਕਿਰਪਾ ਕਰੇ ਅੱਗੇ।
ਬੱਚਾ ਕਿਹੜਾ ਹੁੰਦਾ ਉਹ ਵਾਲਾ?
ਆਵੇ ਆਵੇ ਬੱਚਾ ਨਾ ਰੁਤੀ ਆਹ ਉਹਦਾ ਕੱਟੀ ਦਾ ਕੱਟੀ ਆਵੇ ਇੱਧਰ ਆ।
ਹਾਂਜੀ, ਨਹੀਂ ਇਹਦਾ ਬੱਚਾ ਇਹ ਆ ਤਿੰਨ ਵੀਰ ਆ ਬੱਚੇ ਇਧਰ ਮਈਆਂ ਤਾਜ਼ੀਆਂ ਦੇ, ਤੇ ਉਧਰ ਉਹ ਬੱਚੇ
ਉਹ ਬੱਚਾ ਵਿਖਾ ਦੇ ਓਏ, ਬਾਅਦ ਚ ਵਿਖਾ ਦਿੰਦੇ ਆ।
ਆ ਤਿੰਨ ਵੀ ਸਾਰੇ ਤੇ ਬਾਕੀ ਬੱਚੇ ਨੂੰ ਦਿਖਾ ਦੇ।
ਤਿੰਨ ਬੱਚੇ ਆ ਜੇ, ਇੱਕ ਨੀਲੀ ਦਾ, ਇੱਕ ਝੋਟੀ ਦਾ, ਇੱਕ ਗਾਂ ਦਾ, ਠੀਕ ਆ।
ਉਹ ਕੱਟੀ ਬਾਹਰ ਕੱਢ ਕੇ ਵਿਖਾ ਦਈਏ।
ਉਹ ਕੱਟੀ ਬਾਹਰ ਕੱਢ ਕੇ
ਚੱਲ ਉਹਨਾਂ ਚਿਰ ਇੱਧਰ
ਆ ਜਾਓ
ਆ ਕੱਟੀਆਂ ਵੀ ਹੈਗੀਆਂ ਇੱਧਰ ਜੇ,
ਇੱਧਰ ਵਿਖਾ ਦੇ।
ਵਿਖਾ ਦੇ। ਉਹ ਮੜਿਆ ਹਰੀ ਹੌਲੀ ਹੌਲੀ ਵਿਖਾ ਦੇ ਕੱਟੀ।
ਆ ਹੀ ਕੱਟੀ ਵੀਰ ਬੈਠੀ ਆ।
ਆਹ ਕੱਟੀ ਬੈਠੀ ਨੀਲੀ ਦੀ, ਆਹ ਆਹ ਨੀਲੀ ਦੀ ਕੱਟੀ ਜਿਹੜੀ ਹੁਣ ਆਪਾਂ ਐਂਡ ਤੇ ਮੈਂ ਪਾਈ ਆ। ਪਤਾ ਕਿਉਂ ਬੱਚੇ ਤਾਂ ਵਿਖਾ ਲਈਦੇ, ਅਗਲਾ ਮੁੱਦੇ ਜਿਹੜੇ ਦੁੱਧ।
ਚਲੋ
ਬਾਕੀ ਵੀਰ ਮੇਰੇ ਕੋਈ ਗੱਲ ਨਹੀਂ, ਜਿਹੜਾ ਸੌਦਾ ਹੋਊਗਾ ਨਾ ਜਦ ਆਪਾਂ ਨੂੰ ਉਸੇ ਵੇਲੇ ਬੱਚੇ ਦੇ ਫੋਟੋ ਨਾਲ ਮੰਗਵਾ ਲਿਆ ਕਰੋ।
ਬਾਕੀ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਹੋਣਾ ਬਾਈ ਜੀ।
ਹਾਂਜੀ, ਬਸ ਜੀ ਬਸ ਸੰਦੀਪ ਜੀ, ਆਪਣੇ ਘਰ ਦੀ ਆਪਣੀ ਗਰੰਟੀ ਆ, ਕਿਸੇ ਦੇ ਘਰ ਦਾ ਕੀ ਪਤਾ ਸੰਦੀਪ
ਬਸ ਬਸ।
ਬਿਲ ਬਿਲ ਨਾ ਨਾ ਨਾ, ਬਿਲਕੁਲ ਜੀ।
ਕਿਵੇਂ ਆ ਹਨਾ। ਤੇ ਬਾਕੀ ਕੋਈ ਗੱਲ ਨਹੀਂ ਆ, ਬਾਕੀ ਫੇਰ ਵੀ ਚਲੋ ਵਾਹਿਗੁਰੂ ਕਿਰਪਾ ਕਰੇ, ਆਪਾਂ ਕਹਿੰਦੇ ਵੀ ਸਾਰਿਆਂ ਨੂੰ ਸੁਣਨੀਆਂ ਹੋਣ, ਆਪਾਂ ਵੀ ਹੋਰ ਲਿਆਈਏ ਨਵੀਆਂ ਆਪਣੇ ਵੀ, ਇਹ ਆਪਣੇ ਲਈ ਤੇ ਪ੍ਰਾਹੁਣੇ ਆਉਂਦੇ ਆ।
ਬਸ ਜੀ ਬਸ ਬਸ, ਬਿਲਕੁਲ ਬਾਈ ਜੀ।
ਦੱਸੋ ਨੰਬਰ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਸਤਿ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
ਜੀ।